ਵਿਸ਼ਵ ਸ਼ਾਂਤੀ ਅਤੇ ਇਲਾਕੇ ਦੀ ਸੁੱਖ ਸ਼ਾਂਤੀ ਦੇ ਲਈ ਸਾਬਕਾ ਵਿਧਾਇਕ ਰਮਿੰਦਰ ਆਵਲਾ ਤੇ ਉਹਨਾਂ ਦੇ ਪਰਿਵਾਰ ਵੱਲੋਂ ਸ਼੍ਰੀ ਵਿਸ਼ਨੂੰ ਮਹਾਯੱਗ ਅਤੇ ਸੰਤ ਸੰਮੇਲਨ ਕਰਵਾਇਆ ਜਾ ਰਿਹਾ ਹੈ। ਇਹ ਮਹਾਯੱਗ ਅਤੇ ਸੰਤ ਸੰਮੇਲਨ ਬਾਰਾਂ ਨਵੰਬਰ ਤੋਂ ਸ਼ੁਰੂ ਹੋ ਕੇ ਅਠਾਰਾਂ ਨਵੰਬਰ ਤੱਕ ਹੋਵੇਗਾ। ਇਸ ਦੇ ਵਿੱਚ ਵਿਸ਼ਵ ਭਰ ਤੋਂ ਮਹਾ ਸੰਤ ਸਮਾਜ ਦੇ ਸ਼ਾਮਲ ਹੋਣ ਦੀ ਸੰਭਾਵਨਾ ਹੈ। ਇਸ ਦੀ ਜਾਣਕਾਰੀ ਸਾਬਕਾ ਵਿਧਾਇਕ ਰਮਿੰਦਰ ਆਵਲਾ ਨੇ Ukaab Tv ਦੀ ਟੀਮ ਦੇ ਨਾਲ ਗੱਲਬਾਤ ਕਰਦਿਆਂ ਦਿੱਤੀ ਹੈ। ਉਹਨਾਂ ਕਿਹਾ ਕਿ ਅੱਜ ਦੀ ਇਸ ਬੈਠਕ ਵਿੱਚ ਵੀ ਸਭ ਧਰਮਾਂ ਦੇ ਸੰਤ, ਫਕੀਰ ਤੇ ਸੇਵਾਦਾਰਾਂ ਨੂੰ ਸੱਦਾ ਦੇ ਇਸ ਮਹਾਯੱਗ ਵਿੱਚ ਸ਼ਾਮਲ ਹੋਣ ਦੇ ਲਈ ਬੁਲਾਇਆ ਗਿਆ ਤਾਂ ਕਿ ਅਸੀਂ ਇਸ ਮਹਾਯੱਗ ਵਿੱਚ ਸਰਬੱਤ ਦੇ ਭਲੇ ਦੇ ਲਈ ਅਰਦਾਸ ਕਰ ਸਕੀਏ। ਇਸ ਦੇ ਨਾਲ ਹੀ ਸਾਬਕਾ ਵਿਧਾਇਕ ਰਮਿੰਦਰ ਆਵਲਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਆਉਣ ਵਾਲੀ ਉੱਨੀ ਨਵੰਬਰ ਨੂੰ ਦੋ ਸੌ ਦੇ ਕਰੀਬ ਲੋੜਵੰਦ ਮੁੰਡੇ ਕੁੜੀਆਂ ਦਾ ਸਮੂਹਿਕ ਵਿਆਹ ਕਰਵਾਏ ਜਾ ਰਹੇ ਨੇ। ਇਸ ਦੇ ਵਿੱਚ ਇੱਕ ਵਿਸ਼ਾਲ ਵਿਆਹ ਸਮਾਰੋਹ ਕਰਵਾਇਆ ਵੀ ਜਾ ਰਿਹਾ ਹੈ, ਜਿਸ ਦੀ ਰਜਿਸਟ੍ਰੇਸ਼ਨ ਪੰਜ ਨਵੰਬਰ ਤੱਕ ਕੀਤੀ ਜਾਵੇਗੀ। ਇਸ ਦੇ ਵਿੱਚ ਉਹਨਾਂ ਖੁੱਲ੍ਹਾ ਸੱਦਾ ਦਿੰਦੇ ਹੋਏ ਇਹਨਾਂ ਲੋੜਵੰਦ ਜੋੜਿਆਂ ਨੂੰ ਆਸ਼ੀਰਵਾਦ ਦੇਣ ਦੀ ਗੱਲ ਆਖੀ ਹੈ। ਫਿਰੋਜ਼ਪੁਰ ਤੋਂ Ukaab Tv ਦੀ ਰਿਪੋਰਟ।
ਹੋਣਾ ਹੈ ਔਰ ਸਮੂਹਿਕ ਜਿਹੜੇ ਵਿਆਹ ਹੈ, ਉਹ ਕਿੰਨੀ ਤਰੀਕ ਨੂੰ ਹੋਣੇ ਆ ਜੀ?
ਬਾਰਾਂ ਨਵੰਬਰ ਤੋਂ ਅਠਾਰਾਂ ਨਵੰਬਰ ਤੱਕ ਮਹਾ ਵਿਸ਼ਨੂੰ ਯੱਗ ਗੁਰੂ ਸਾਹਿਬ ਵਿਖੇ ਹੋਣ ਜਾ ਰਿਹਾ ਔਰ ਬਹੁਤ ਦੂਰ ਦੂਰ ਤੋਂ ਸੰਤ ਮਹਾਤਮਾ ਉੱਥੇ ਪਹੁੰਚ ਰਹੇ ਹੈ। ਸ਼ਾਮ ਨੂੰ ਤਿੰਨ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਉਹਨਾਂ ਦੇ ਪ੍ਰਵਚਨ ਵੀ ਹੋਣੇ ਔਰ ਅੱਜ ਸਾਰਿਆਂ ਨੂੰ ਅਸੀਂ ਆਮੰਤਰਿਤ ਕਰਨ ਆਏ ਹਾਂ, ਬੁਲਾਉਣ ਆਏ ਹਾਂ, ਸੱਦਾ ਪੱਤਰ ਦੇਣ ਆਏ ਕਿ ਉੱਥੇ ਪਹੁੰਚਣ। ਔਰ ਉੱਨੀ ਤਰੀਕ ਨੂੰ ਅਸੀਂ ਦੋ ਸੌ ਦੇ ਕਰੀਬ ਬੱਚੇ ਬੱਚੀਆਂ ਦਾ, ਲੋੜਵੰਦਾਂ ਦਾ ਜਿਹੜਾ ਅਸੀਂ ਸਮੂਹਿਕ ਵਿਆਹ ਇੱਕ ਸਮਾਰੋਹ ਰੱਖਿਆ, ਜਿਹਦੇ ਵਿੱਚ ਫਿਰੋਜ਼ਪੁਰ ਸ਼ਹਿਰ ਦੇ, ਦਿਹਾਤੀ ਦੇ, ਗੁਰੂ ਸਾਹਿਬ, ਜਲਾਲਾਬਾਦ, ਫਾਜ਼ਿਲਕਾ, ਮੁਕਤਸਰ, ਮਲੋਟ ਔਰ ਕਈ ਜਗ੍ਹਾ ਤੋਂ ਬੱਚੇ ਉੱਥੇ ਆ ਰਹੇ ਔਰ ਤਕਰੀਬਨ ਚੁਰੰਜਾ ਬੱਚੇ ਜਿਹੜੇ ਆ ਉਹ ਫਿਰੋਜ਼ਪੁਰ ਸ਼ਹਿਰ ਦੇ ਨੇ। ਔਰ ਸਾਰਿਆਂ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਆਸ਼ੀਰਵਾਦ ਦੇਣ, ਜਿਹੜੇ ਸਾਰੀਆਂ ਸੰਸਥਾਵਾਂ ਦੇ ਪ੍ਰਧਾਨ ਤੇ ਮੈਂਬਰਸ ਨੇ, ਉਹ ਜ਼ਰੂਰ ਉੱਥੇ ਪਹੁੰਚਣ।
ਹਲੋ ਸਰ।